ਤਰਨਾਪੋ ਇਉ ਹੀ ਗਇਓ ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ ਅਉਧ ਜਾਤ ਹੈ ਬੀਤ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੀ ਰਸਨਾ ਤੋਂ ਇਹ ਤੀਜਾ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਹੁਣ ਤੱਕ ਅਸੀਂ ਸਤਿਗੁਰਾਂ ਦੇ ਦੋ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਅਸੀਂ ਇਸ ਤੀਸਰੇ ਸ਼ਲੋਕ ਦੀ ਵਿਚਾਰ ਕਰਨੀ ਹੈ। ਆਪ ਜੀ ਨੇ ਪਾਠ ਇਸ ਤੀਸਰੇ ਸ਼ਲੋਕ ਦਾ ਸ਼ਰਵਣ ਕੀਤਾ ਹੈ। ਆਓ ਸਤਿਗੁਰ ਜੀ ਇਸ ਸ਼ਲੋਕ ਅੰਦਰ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਪਹਿਲੇ ਦੋ ਸੌ ਦੋ ਸ਼ਲੋਕਾਂ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਕਿ ਸਾਡਾ ਜੀਵਨ ਕਿਵੇਂ ਵਿਸ਼ੇ ਵਿਕਾਰਾਂ ਦੇ ਵਿੱਚ ਗੋਬਿੰਦ ਦੇ ਗੁਣ ਗਾਉਣ ਤੋਂ ਬਗੈਰ ਕਿਵੇਂ ਜਿਹੜਾ ਅਕਾਰਥ ਤੁਰਿਆ ਜਾ ਰਿਹਾ ਹੈ। ਤੇ ਸਤਿਗੁਰਾਂ ਨੇ ਸਾਨੂੰ ਫਿਰ ਇਹ ਵੀ ਦੱਸਿਆ ਕਿ ਭਾਈ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਆਪਣੀ ਸਾਂਝ ਕਿਵੇਂ ਬਣਾਉਣੀ ਹੈ, ਕਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਜਮਾਂ ਦੀਆਂ ਫਾਹੀਆਂ ਤੋਂ ਜਿਹੜਾ ਉਹ ਦੂਰ ਹੋ ਸਕਦੇ ਹਾਂ ਤੇ ਭਜਨ ਕਰਕੇ ਪਰਮੇਸ਼ਰ ਦਾ ਉਹਦੇ ਨੇੜੇ ਲੱਗ ਸਕਦੇ ਹਾਂ, ਉਸ ਪਰਮੇਸ਼ਰ ਨਾਲ ਜੁੜ ਸਕਦੇ ਹਾਂ। ਸਤਿਗੁਰ ਜੀ ਅੱਜ ਵਾਲੇ ਸ਼ਲੋਕ ਅੰਦਰ ਫਰਮਾਨ ਕਰ ਰਹੇ ਨੇ, ਤਿੰਨ ਨੰਬਰ ਸ਼ਲੋਕ, ਤਰਨਾਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਤਰਨਾਪੋ ਦਾ ਅਰਥ ਹੁੰਦਾ ਹੈ ਜਵਾਨੀ। ਸਤਿਗੁਰ ਜੀ ਕਹਿੰਦੇ ਜਵਾਨੀ ਸਾਡੀ ਜਿਹੜੀ ਹੈ ਉਹ ਲਾਪਰਵਾਹੀ ਦੇ ਵਿੱਚ ਗੁਜ਼ਰਦੀ ਜਾ ਰਹੀ ਹੈ। ਤਰਨਾਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਕਹਿੰਦੇ ਜਰ ਦਾ ਅਰਥ ਹੁੰਦਾ ਬੁਢੇਪਾ, ਬੁਢੇਪੇ ਨੇ ਕਹਿੰਦੇ ਜਵਾਨੀ ਨੂੰ ਜਿੱਤ ਲਿਆ, ਭਾਵ ਬੁਢੇਪਾ ਆ ਗਿਆ ਤੇ ਜਵਾਨੀ ਦਾ ਸਮਾਂ ਲੰਘ ਗਿਆ। ਹੁਣ ਵੇਖੋ, ਜਦੋਂ ਬੰਦਾ ਬਚਪਨ ਵਿੱਚ ਹੁੰਦਾ ਹੈ ਉਦੋਂ ਉਹ ਯਾਦ ਕਰਦਾ ਹੈ ਕਿ ਮੈਂ ਜਦੋਂ ਜਵਾਨ ਹੋਵਾਂਗਾ, ਵੱਡਾ ਹੋਵਾਂਗਾ, ਮੈਂ ਆਹ ਕਰਮ ਕਰਾਂਗਾ, ਮੈਂ ਆਹ ਆਹ ਕੰਮ ਕਰਾਂਗਾ।
ਜਦੋਂ ਬੰਦਾ ਜਵਾਨ ਹੁੰਦਾ ਹੈ, ਉਸ ਵਕਤ ਵੀ ਬੰਦਾ ਸੋਚਦਾ ਹੈ ਕਿ ਹੁਣ ਕਮਾਈ ਕਰ ਲਈਏ, ਹੁਣ ਨੈਣ ਪ੍ਰੈਣ ਚੱਲਦੇ ਨੇ, ਤੇ ਬਾਅਦ ਵਿੱਚ ਜਦੋਂ ਬੁਢੇਪਾ ਆ ਗਿਆ ਤੇ ਉਦੋਂ ਬੈਠ ਕੇ ਖਾਵਾਂਗੇ। ਤੇ ਜਦੋਂ ਬੰਦਾ ਬੁਢੇਪੇ ਵਿੱਚ ਆਉਂਦਾ ਹੈ, ਬਜ਼ੁਰਗੀ ਆਉਂਦੀ ਹੈ, ਸਰੀਰ ਨਿਢਾਲ ਹੋ ਜਾਂਦਾ ਹੈ, ਫਿਰ ਬੰਦਾ ਅਗਾਂਹ ਦੀ ਨਹੀਂ ਸੋਚਦਾ, ਫਿਰ ਬੰਦਾ ਪਿਛਲੀਆਂ ਗੱਲਾਂ ਚੇਤੇ ਕਰਦਾ ਹੈ ਜੋ ਜਵਾਨੀ ਵਿੱਚ ਬਤੀਤ ਹੁੰਦੀਆਂ ਨੇ। ਕਿਉਂਕਿ ਅਕਸਰ ਹੀ ਅਸੀਂ ਬਜ਼ੁਰਗਾਂ ਦੇ ਕੋਲ ਜਦੋਂ ਬੈਠਦੇ ਹਾਂ ਤੇ ਉਹ ਆਪਣੀਆਂ ਜਵਾਨੀ ਦੀਆਂ ਗੱਲਾਂ ਸਾਨੂੰ ਦੱਸਦੇ ਨੇ, ਕਿਉਂਕਿ ਅਗਾਂਹ ਹੁਣ ਪਤਾ ਹੈ, ਬਚਪਨ ਵਿੱਚ ਪਤਾ ਸੀ ਜਵਾਨੀ ਆਉਣੀ ਹੈ, ਜਵਾਨੀ ਵਿੱਚ ਪਤਾ ਸੀ ਬੁਢੇਪਾ ਆਉਣਾ ਹੈ, ਹੁਣ ਬੁਢੇਪੇ ਤੋਂ ਅਗਾਂਹ ਪਤਾ ਹੈ ਕਿ ਹੁਣ ਮੌਤ ਆਉਣੀ ਹੈ। ਪਰ ਇਹ ਕੋਈ ਸਮਾਂ ਨਿਸ਼ਚਿਤ ਨਹੀਂ ਕਿ ਬੰਦੇ ਨੇ ਜਿਹੜਾ ਉਹ ਬੁੱਢੇ ਹੋ ਕੇ ਹੀ ਮਰਨਾ ਹੈ। ਸਤਿਗੁਰ ਦੀ ਬਾਣੀ ਦਾ ਉਪਦੇਸ਼ ਹੈ, ਬਾਰੇ ਬੁੱਢੇ ਤਰੁਣੇ ਭਈਆ ਸਭ ਹੂੰ ਜਮ ਲੈ ਜਈ ਹੈ ਰੇ। ਕਹਿੰਦੇ ਭਾਵੇਂ ਬਾਲਕ ਹੋਵੇ ਜਾਂ ਬੰਦਾ ਜਵਾਨ ਹੋਵੇ ਜਾਂ ਬੁਢੇਪੇ ਵਿੱਚ ਹੋਵੇ, ਮੌਤ ਦਾ ਕੋਈ ਪਤਾ ਨਹੀਂ, ਉਹ ਬਚਪਨ ਵਿੱਚ ਵੀ ਆ ਸਕਦੀ ਹੈ, ਉਹ ਜਵਾਨੀ ਵਿੱਚ ਵੀ ਆ ਸਕਦੀ ਹੈ, ਉਹ ਬੁਢੇਪੇ ਵਿੱਚ ਵੀ ਆ ਸਕਦੀ ਹੈ। ਇਹ ਤਿੰਨ ਅਵਸਥਾਵਾਂ ਮਨੁੱਖ ਦੇ ਉੱਪਰ ਆਉਂਦੀਆਂ ਨੇ। ਤੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਬਾਰੇ ਜਦੋਂ ਅਸੀਂ ਗੁਰਬਾਣੀ ਤੋਂ ਪੜ੍ਹਦੇ ਹਾਂ, ਸਤਿਗੁਰਾਂ ਨੇ ਆਖਿਆ ਉਸ ਪਰਮੇਸ਼ਰ ਦੇ ਉੱਪਰ ਸਮੇਂ ਦਾ ਪ੍ਰਭਾਵ ਜਿਹੜਾ ਉਹ ਨਹੀਂ ਹੈ, ਉਸ ਪਰਮੇਸ਼ਰ ਦੇ ਉੱਪਰ ਮੌਤ ਜਿਹੜੀ ਉਹ ਨਹੀਂ ਆਉਣੀ, ਕਿਉਂਕਿ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਮੇਂ ਤੋਂ ਰਹਿਤ ਹੈ। ਤਾਂ ਹੀ ਸਤਿਗੁਰਾਂ ਨੇ ਸਾਨੂੰ ਆਖਿਆ ਭਾਈ ਉਸ ਨਾਲ ਜੁੜ ਜਿਹੜਾ ਬਚਪਨ ਤੋਂ, ਜਵਾਨੀ ਤੋਂ, ਬੁਢੇਪੇ ਤੋਂ, ਮੌਤ ਤੋਂ ਰਹਿਤ ਹੈ। ਅਕਾਲ ਮੂਰਤ ਦਾ ਅਰਥ ਹੀ ਜਿਹੜਾ ਉਹ ਇਹ ਹੈ ਕਿ ਭਾਈ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੋ ਜਿਹੜਾ ਇਹਨਾਂ ਤੋਂ ਨਿਰਲੇਪ ਹੈ, ਭਾਵ ਜਿਹਦੇ ਉੱਪਰ ਕਦੀ ਵੀ ਇਹ ਸਮਾਂ ਨਹੀਂ ਆਉਣਾ। ਤੂੰ ਅਕਾਲ ਪੁਰਖ ਨਾਹੀ ਸਿਰਕਾਲਾ, ਉਹ ਅਕਾਲ ਪੁਰਖ ਹੈ, ਉਹ ਸਮੇਂ ਤੋਂ ਰਹਿਤ ਹੈ, ਉਹ ਮੌਤ ਤੋਂ ਰਹਿਤ ਹੈ, ਉਹਦੇ ਉੱਪਰ ਕਦੀ ਵੀ ਜਿਹੜਾ ਉਹ ਇਹ ਸਮਾਂ ਨਹੀਂ ਆਉਣਾ। ਤੇ ਸਤਿਗੁਰੂ ਜੀ ਕਹਿੰਦੇ ਮਨੁੱਖ ਉੱਪਰ ਇਹ ਸਮਾਂ ਆਉਂਦਾ ਹੈ, ਪਹਿਲਾਂ ਬਚਪਨ ਹੈ, ਬਚਪਨ ਤੋਂ ਬਾਅਦ ਵਿੱਚ ਜਵਾਨੀ ਆਉਂਦੀ ਹੈ, ਜਵਾਨੀ ਤੋਂ ਬਾਅਦ ਵਿੱਚ ਬੁਢੇਪਾ ਆਉਂਦਾ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਤਰਨਾਪੋ ਇਉਂ ਹੀ ਗਇਓ। ਕਹਿੰਦੇ ਜਿਹੜੀ ਸਾਡੀ ਜਵਾਨੀ ਹੈ ਉਹ ਵਿਸ਼ੇ ਵਿਕਾਰਾਂ ਦੇ ਵਿੱਚ ਲੱਗ ਕੇ ਅਜਾਈਂ ਅਸੀਂ ਜਿਹੜਾ ਉਹ ਗਵਾ ਰਹੇ ਹਾਂ। ਹੁਣ ਵੇਖੋ, ਵਿਸ਼ੇ ਵਿਕਾਰਾਂ ਦੇ ਵਿੱਚ ਲੱਗ ਕੇ ਮਨੁੱਖ ਆਪਣੀ ਜਵਾਨੀ ਨੂੰ ਅਜਾਈਂ ਗਵਾ ਰਿਹਾ ਹੈ। ਹੁਣ ਜਦੋਂ ਬੰਦਾ ਜਵਾਨ ਹੁੰਦਾ ਹੈ, ਨੌਜਵਾਨ ਹੁੰਦਾ ਹੈ, ਜਦੋਂ ਉਹਨੂੰ ਕੋਈ ਸਮਝਾਉਂਦਾ ਹੈ ਨਾ, ਉਹ ਛੇਤੀ ਕੀਤਿਆਂ ਕਿਸੇ ਦੀ ਗੱਲ ਸਮਝਦਾ ਨਹੀਂ। ਕਿਉਂ ਨਹੀਂ ਸਮਝਦਾ? ਕਿਉਂਕਿ ਉਹ ਆਪਣੀ ਤਾਕਤ ਦਾ, ਆਪਣੇ ਬਲ ਦਾ ਹੰਕਾਰ ਕਰਦਾ ਹੈ।
ਉਹਦੇ ਘਰ ਵਿੱਚ ਉਹਦੇ ਮਾਤਾ ਪਿਤਾ ਵੀ ਕਹਿਣ ਕਿ ਭਾਈ ਇਹ ਕੰਮ ਤੇਰੇ ਲਈ ਠੀਕ ਨਹੀਂ, ਉਹਨੂੰ ਜੇ ਕੋਈ ਬਾਹਰੋਂ ਵੀ ਬੰਦਾ ਸਮਝਾਉਣ ਦਾ ਯਤਨ ਕਰੇ, ਉਹ ਸਮਝਦਾ ਨਹੀਂ, ਆਪਣੇ ਹੰਕਾਰ ਵਿੱਚ ਮਸਤ ਰਹਿੰਦਾ ਹੈ। ਇਹਨੂੰ ਕਹਿੰਦੇ ਨੇ ਕਿ ਬੰਦਾ ਜਵਾਨੀ ਦੇ ਵਿੱਚ ਲੱਗਾ ਹੋਇਆ ਹੈ। ਸਤਿਗੁਰ ਜੀ ਉਸੇ ਮਨੁੱਖ ਦੀ ਹੀ ਗੱਲ ਕਰ ਰਹੇ ਨੇ। ਤਰਨਾਪੋ ਇਉਂ ਹੀ ਗਇਓ, ਭਾਵ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਆਪਣੇ ਬਲ ਦਾ, ਆਪਣੇ ਹੰਕਾਰ ਦਾ ਮਨੁੱਖ ਜਿਹੜਾ ਹੈ ਆਪਣੇ ਸਰੀਰ ਦਾ, ਆਪਣੇ ਬਲ ਦਾ ਹੰਕਾਰ ਕਰਨ ਲੱਗ ਪਿਆ। ਪਰ ਸਤਿਗੁਰ ਜੀ ਕਹਿੰਦੇ ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਬਿਸਟਾ ਕਾ ਜੰਤ। ਜਿਹੜਾ ਆਪਣੇ ਆਪ ਦੇ ਬਲ ਦਾ ਹੰਕਾਰ ਕਰਦਾ ਹੈ, ਆਪਣੀ ਜਵਾਨੀ ਦਾ ਹੰਕਾਰ ਕਰਦਾ ਹੈ ਕਿ ਮੇਰੇ ਵਰਗਾ ਕੌਣ ਹੈ, ਸਤਿਗੁਰ ਜੀ ਕਹਿੰਦੇ ਉਹ ਬਿਸਟਾ ਦਾ ਜੰਤ ਹੈ। ਗੁਰੂ ਸਾਹਿਬ ਦੀ ਨਜ਼ਰਾਂ ਵਿੱਚ ਉਹ ਮਨੁੱਖ ਗੰਦਗੀ ਦਾ ਕੀੜਾ ਹੈ। ਬਿਸਟਾ ਦਾ ਅਰਥ ਹੁੰਦਾ ਹੈ ਗੰਦਗੀ। ਹੁਣ ਵੇਖੋ, ਜਦੋਂ ਅਸੀਂ ਬਜ਼ੁਰਗਾਂ ਦੇ ਕੋਲ ਬੈਠਦੇ ਹਾਂ ਨਾ, ਬਜ਼ੁਰਗ ਅਕਸਰ ਹੀ ਸਾਨੂੰ ਜਿਹੜਾ ਆਪਣੀ ਜਵਾਨੀ ਦੀਆਂ ਗੱਲਾਂ ਦੱਸਦੇ ਨੇ। ਬਜ਼ੁਰਗ ਕਹਿੰਦੇ ਨੇ ਅਸੀਂ ਜਵਾਨੀ ਵਿੱਚ ਬੜੇ ਥਾਵਾਂ ਤੇ ਗਏ, ਬੜੇ ਬੜੇ ਕਿਲੋਮੀਟਰ ਅਸੀਂ ਤੁਰ ਕੇ ਜਿਹੜਾ ਉਹ ਸਫ਼ਰ ਕੀਤਾ। ਬਜ਼ੁਰਗਾਂ ਕੋਲ ਜੇ ਅਸੀਂ ਅੱਜ ਵੀ ਬੈਠ ਜਾਈਏ, ਉਹਨਾਂ ਦੀ ਗੱਲ ਵਿੱਚ ਕੋਈ ਸ਼ੱਕ ਨਹੀਂ, ਉਹ ਤੁਰਦੇ ਰਹੇ ਨੇ। ਉਹਨਾਂ ਨੇ ਕਈ ਕਈ ਕਿਲੋ ਮੀਲ, ਕਈ ਕਈ ਕਿਲੋਮੀਟਰ ਤੁਰ ਕੇ ਸਫ਼ਰ ਕੀਤਾ। ਪਰ ਅੱਜ ਉਹਨਾਂ ਬਜ਼ੁਰਗਾਂ ਨੂੰ ਜੇ ਅਸੀਂ ਪੁੱਛੀਏ, ਉਹ ਬਜ਼ੁਰਗ ਕਹਿੰਦੇ ਅੱਜ ਮੇਰੇ ਤੋਂ ਮੰਜੇ ਤੇ ਵੀ ਜਿਹੜਾ ਉਹ ਉੱਠਿਆ ਨਹੀਂ ਜਾਂਦਾ। ਅੱਜ ਜੇ ਮੈਂ ਵਾਸ਼ਰੂਮ ਵੀ ਜਾਣਾ ਹੈ ਨਾ, ਉਹ ਵੀ ਮੈਨੂੰ ਕੋਈ ਫੜ ਕੇ ਲੈ ਕੇ ਜਾਂਦਾ ਹੈ, ਮੇਰੇ ਕੋਲ ਆਪ ਤੁਰ ਕੇ ਜਾਇਆ ਨਹੀਂ ਜਾਂਦਾ। ਕਿਉਂ? ਕਿਉਂਕਿ ਸਤਿਗੁਰ ਦੀ ਬਾਣੀ ਦਾ ਵਾਕ ਹੈ, ਜਰ ਆਈ ਜੋਬਨ ਹਾਰਿਆ। ਜਰ ਆ ਗਈ, ਬੁਢੇਪਾ ਆ ਗਿਆ, ਜੋਬਨ ਜਿਹੜਾ ਜਵਾਨੀ ਹੈ ਉਹ ਅੱਜ ਹਾਰ ਗਈ ਹੈ, ਜਵਾਨੀ ਦਾ ਸਮਾਂ ਲੰਘ ਚੁੱਕਾ ਹੈ। ਬਾਬਾ ਫਰੀਦ ਸਾਹਿਬ ਜੀ ਦਾ ਬਚਨ ਹੈ, ਫਰੀਦਾ ਇੰਨੀ ਨਿੱਕੀ ਜੰਘੀਐ ਥਲ ਡੂੰਗਰ ਭਵਿਓਮ, ਅੱਜ ਫਰੀਦਾ ਕੁੰਜੜਾ ਸੈ ਕੋਹਾਂ ਥਿਓਮ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨਿੱਕੀਆਂ ਜਿਹੀਆਂ ਲੱਤਾਂ ਇਹਨਾਂ ਨੇ ਕਈ ਕਈ ਮੀਲ, ਕਈ ਕਈ ਪਹਾੜਾਂ ਦੇ ਉੱਪਰ, ਡੂੰਘੇ ਥਾਵਾਂ ਦੇ ਉੱਪਰ ਵੀ ਜਾ ਕੇ ਇਹਨੇ ਜਿਹੜਾ ਸਫ਼ਰ ਕੀਤਾ, ਪਰ ਅੱਜ ਜਿਹੜਾ ਮੰਜੇ ਦੇ ਲਾਗੇ ਕੁੱਜਾ ਪਿਆ ਹੋਇਆ, ਕੁੱਜੇ ਵਿੱਚ ਪਾਣੀ ਪਿਆ ਹੋਇਆ ਘੜੇ ਦੇ ਵਿੱਚ, ਕਹਿੰਦੇ ਮੇਰਾ ਹੱਥ ਉੱਥੋਂ ਤੱਕ ਵੀ ਨਹੀਂ ਪਹੁੰਚ ਸਕਦਾ, ਉੱਥੋਂ ਤੱਕ ਮੈਂ ਤੁਰ ਕੇ ਨਹੀਂ ਜਾ ਸਕਦਾ। ਉਹ ਵੀ ਮੈਨੂੰ ਕਹਿੰਦੇ ਸੈ ਕੋਹਾਂ ਥਿਊਮ, ਭਾਵ ਸੈਂਕੜੇ ਕੋਹਾਂ ਤੇ ਲੱਗਦਾ ਹੈ, ਕਿਉਂਕਿ ਅੱਜ ਉਹ ਜਵਾਨੀ ਵਾਲਾ ਬਲ ਨਹੀਂ ਰਿਹਾ। ਤੇ ਸਤਿਗੁਰੂ ਜੀ ਕਹਿੰਦੇ ਇਸ ਤਰੀਕੇ ਨਾਲ ਹੇ ਭਾਈ ਤੂੰ ਬੁਢੇਪੇ ਨੂੰ ਯਾਦ ਰੱਖ, ਤੂੰ ਆਪਣੀ ਜਵਾਨੀ ਨੂੰ ਅਜਾਈਂ ਵਿਸ਼ੇ ਵਿਕਾਰਾਂ ਦੇ ਵਿੱਚ ਲੱਗ ਕੇ, ਹੰਕਾਰ ਵਿੱਚ ਮਸਤ ਹੋ ਕੇ ਅਜਾਈਂ ਜਿਹੜਾ ਉਹ ਗਵਾਈ ਜਾ ਰਿਹਾ ਹੈ। ਤੇ ਬਾਬਾ ਫਰੀਦ ਸਾਹਿਬ ਜੀ ਨੇ ਸਾਨੂੰ ਇਹ ਵੀ ਸਮਝਾਇਆ ਕਿ ਭਾਈ ਜਵਾਨੀ ਨੂੰ ਮਾਣਨਾ ਕਿਵੇਂ ਹੈ। ਗੁਰੂ ਸਾਹਿਬਾਨ ਨੇ ਸਾਨੂੰ ਪ੍ਰੈਕਟੀਕਲ ਕਰਕੇ ਵੀ ਵਿਖਾਇਆ ਕਿ ਭਾਈ ਇਸ ਜ਼ਿੰਦਗੀ ਅੰਦਰ ਜਵਾਨੀ ਨੂੰ ਮਾਣਨਾ ਕਿਵੇਂ ਹੈ। ਸਾਨੂੰ ਅਨੇਕਾਂ ਸਿੱਖਾਂ ਦਾ ਇਤਿਹਾਸ ਵੀ ਜਿਹੜਾ ਪਤਾ ਲੱਗ ਜਾਂਦਾ ਹੈ। ਭਾਈ ਤਾਰੂ ਸਿੰਘ ਜੀ ਸਤਿਗੁਰਾਂ ਦੇ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਜੇ ਜਵਾਨੀ ਦੀ ਪੈਰ ਰੱਖ ਰਹੇ ਸਨ। ਸਤਿਗੁਰਾਂ ਨੇ ਕਿਵੇਂ ਜਿਹੜੀਆਂ ਜਵਾਨੀਆਂ ਮਾਣਨੀਆਂ ਨੇ, ਭਾਈ ਇਹਨਾਂ ਵਾਂਗੂ ਜਵਾਨਣੀਆਂ ਜਵਾਨੀਆਂ ਮਾਨ ਮਾਨੋ ਗੁਰਮਤਿ ਅਨੁਸਾਰ। ਹੁਣ ਵੇਖੋ, ਬਾਬਾ ਫਰੀਦ ਸਾਹਿਬ ਜੀ ਨੂੰ ਲੋਕਾਂ ਨੇ ਆਖਿਆ, ਕਹਿੰਦੇ ਤੁਸੀਂ ਜਿਹੜੀ ਆਪਣੀ ਜਵਾਨੀ ਹੈ ਉਸ ਪਰਮੇਸ਼ਰ ਦੇ ਵਿੱਚ ਲਾ ਕੇ ਤੇ ਅਜਾਈਂ ਜਿਹੜੀ ਉਹ ਗਵਾ ਰਿਹਾ। ਲੋਕਾਂ ਨੇ ਬਾਬਾ ਫਰੀਦ ਸਾਹਿਬ ਨੂੰ ਆਖਿਆ ਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਮੈਂ ਤੁਹਾਡੇ ਵਾਂਗੂ ਅਜਾਈਂ ਨਹੀਂ ਗਵਾਉਣੀ ਵਿਸ਼ੇ ਵਿਕਾਰਾਂ ਕੇ, ਮੈਂ ਆਪਣੀ ਜ਼ਿੰਦਗੀ ਨੂੰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪ੍ਰੀਤ ਕਰਕੇ ਬਤੀਤ ਕਰਨਾ।
ਜੋਬਨ
ਦੇ ਨਾ ਡਰਾਂ ਜੇ ਸਹਿ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਕੁਮਲਾਏ।
ਸੁੱਕ ਗਏ
ਬਾਬਾ ਜੋਬਨ ਜਾਂਦਾ ਏ ਤਾਂ ਜਾਏ, ਪਰ ਮੇਰੀ ਉਸ ਸ਼ਹਿ ਦੇ ਨਾਲ, ਉਸ ਪਰਮੇਸ਼ਰ ਦੇ ਨਾਲ ਪ੍ਰੀਤ ਜਿਹੜੀ ਹੈ ਉਹ ਨਹੀਂ ਕੱਟਣੀ ਚਾਹੀਦੀ।
ਜੀ ਕਹਿੰਦੇ
ਨਹੀਂ ਤੇ ਬਾਬਾ ਫਰੀਦ ਸਾਹਿਬ ਕਹਿੰਦੇ ਕਿੰਨੇ ਹੀ ਜੋਬਨ ਸੁੱਕ ਗਏ, ਕੁਮਲਾ ਗਏ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੇ ਨਹੀਂ, ਉਹਨਾਂ ਨੇ ਆਪਣੀ ਜਵਾਨੀ ਨੂੰ ਅਕਾਰਥ ਗਵਾ ਲਿਆ, ਵਿਅਰਥ ਗਵਾ ਲਿਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਵੀ ਇਹੀ ਫਰਮਾਨ ਕਰ ਰਹੇ ਨੇ, ਤਰ ਨਾਪੋਂ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਕਹਿੰਦੇ ਜਰ ਨੇ, ਬੁਢੇਪੇ ਨੇ ਤਨ ਜਿਹੜਾ ਹੈ ਉਹ ਜਿੱਤ ਲਿਆ, ਭਾਵ ਤੈਨੂੰ ਜਿੱਤ ਲਿਆ, ਉਮਰ ਜਵਾਨੀ ਲੰਘ ਗਈ, ਹੁਣ ਬੁਢੇਪਾ ਆ ਗਿਆ ਹੈ। ਫਿਰ ਅੱਗੇ ਕਹਿੰਦੇ ਕਹੋ ਨਾਨਕ ਭਜ ਹਰ ਮਨਾ ਔਧ ਜਾਤ ਹੈ ਬੀਤ। ਕਹਿੰਦੇ ਹੇ ਮੇਰਿਆ ਮਨਾ, ਉਸ ਹਰੀ ਦਾ ਭਜਨ ਕਰ। ਹੁਣ ਵੇਖ ਜਿਵੇਂ ਜਵਾਨੀ ਚਲੇ ਗਈ, ਬੁਢੇਪਾ ਆ ਗਿਆ, ਬੁਢੇਪੇ ਨੇ ਜਵਾਨੀ ਨੂੰ ਜਿੱਤ ਲਿਆ, ਜਰ ਆਈ, ਜੋਬਨ ਹਾਰਿਆ, ਜੋਬਨ ਹਾਰੇ ਹਾਰ ਗਿਆ ਤੇ ਬੁਢੇਪੇ ਨੇ ਜਵਾਨੀ ਨੂੰ ਜਿੱਤ ਲਿਆ। ਇਸ ਤਰੀਕੇ ਨਾਲ ਕਹਿੰਦੇ ਅਜੇ ਵੀ ਤੇਰੇ ਕੋਲ ਸਮਾਂ ਹੈ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਤੂੰ ਸਾਂਝ ਬਣਾ ਸਕਦਾ ਹੈ। ਨਹੀਂ ਤੇ ਅਜੇ ਵੀ ਕਹਿੰਦੇ ਔਧ ਜਾਤ ਹੈ ਬੀਤ, ਤੇਰੀ ਉਮਰ ਜਿਹੜੀ ਹੈ ਉਹ ਦਿਨ ਬਾ ਦਿਨ ਕਰਕੇ ਘਟਦੀ ਜਾ ਰਹੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਨੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਜੇ ਤੂੰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਨਾ ਹੈ, ਯਾਦ ਕਰਨਾ ਹੈ, ਉਸ ਪਰਮੇਸ਼ਰ ਨਾਲ ਸਾਂਝ ਬਣਾਉਣੀ ਹੈ, ਤੇ ਸਤਿਗੁਰੂ ਜੀ ਕਹਿੰਦੇ ਇਹ ਨਾ ਵੇਖ ਇਹ ਨਾ ਵੇਖ ਕਿ ਮੈਂ ਕਿਹੜੇ ਸਮੇਂ ਕਿਸ ਵਕਤ ਉਸ ਪਰਮੇਸ਼ਰ ਨਾਲ ਸਾਂਝ ਬਣਾਉਣੀ ਹੈ। ਸਤਿਗੁਰੂ ਜੀ ਕਹਿੰਦੇ ਦਿਨ ਰਾਤ ਇੱਕ ਕਰ ਦੇ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਨਿਸ ਦਾ ਅਰਥ ਹੁੰਦਾ ਰਾਤ, ਦਿਨ, ਦਿਨ ਰਾਤ ਕਰਕੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰ। ਨਹੀਂ ਤੇ ਸਤਿਗੁਰੂ ਜੀ ਕਹਿੰਦੇ ਛਿਨ ਛਿਨ ਔਧ ਬਿਹਾਤ ਹੈ, ਫੂਟੇ ਘੜ ਜਿਉ ਪਾਨੀ। ਕਹਿੰਦੇ ਜਿਵੇਂ ਤਰੇੜੇ ਘੜੇ ਦਾ ਪਾਣੀ ਤੁਪਕਾ ਤੁਪਕਾ ਕਰਕੇ ਘੜਾ ਖਾਲੀ ਹੋ ਜਾਂਦਾ ਹੈ, ਇਸੇ ਤਰ੍ਹਾਂ ਕਹਿੰਦੇ ਤੇਰੀ ਜ਼ਿੰਦਗੀ ਦਾ ਸਮਾਂ ਜਿਹੜਾ ਹੈ, ਤੇਰੇ ਸਵਾਸ ਜਿਹੜੇ ਨੇ ਉਹ ਦਿਨ ਬਾ ਦਿਨ ਕਰਕੇ ਘਟਦੇ ਜਾ ਰਹੇ ਨੇ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ, ਫੂਟੇ ਘੜ ਜਿਉ ਪਾਨੀ, ਅਜਹੂ ਕਛ ਬਿਗੜਿਓ ਨਹੀਂ। ਅੱਗੇ ਫਿਰ ਸਤਿਗੁਰੂ ਜੀ ਸਮਝਾਉਂਦੇ ਨੇ, ਅਜਹੂ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਕਹਿੰਦੇ ਅਜੇ ਵੀ ਤੂੰ ਜੇ ਤੇਰੇ ਕੋਲ ਸਮਾਂ ਹੈ, ਬੁਢੇਪਾ ਆ ਗਿਆ, ਪਰ ਅਜੇ ਵੀ ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਤੂੰ ਸਾਂਝ ਬਣਾ ਸਕਦਾ ਹੈ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪ ਸਕਦਾ ਹੈ। ਨਹੀਂ ਤਾਂ ਦਿਨ ਬਾ ਦਿਨ ਕਰਕੇ ਉਮਰ ਬਤੀਤ ਹੁੰਦੀ ਜਾ ਰਹੀ ਹੈ। ਸਮਾਂ ਜਿਹੜਾ ਹੈ ਨਾ ਉਹ ਕਦੀ ਵੀ ਸਾਡੇ ਹੱਥ ਵਿੱਚ ਨਹੀਂ ਆਉਂਦਾ। ਭਾਈ ਵੀਰ ਸਾਹਿਬ ਦੀ ਕਵਿਤਾ ਵੀ ਅਸੀਂ ਪੜ੍ਹਦੇ ਹਾਂ। ਭਾਈ ਵੀਰ ਸਿੰਘ ਜੀ ਕਹਿੰਦੇ ਨੇ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ, ਸਮੇਂ ਕਸਕਾਈ ਕੰਨੀ, ਉਹ ਠਹਿਰਨ ਜਾਤ ਨਾ ਜਾਵੰਦਾ, ਲੰਘ ਗਿਆ ਨਾ ਮੁੜ ਕੇ ਆਵੰਦਾ। ਜਿਹੜਾ ਸਮਾਂ ਅੱਜ ਬਤੀਤ ਹੋ ਗਿਆ, ਇੱਕ ਇੱਕ ਪਲ ਕਰਕੇ ਉਹ ਸਮਾਂ ਸਾਡੇ ਕੋਲ ਬਾਅਦ ਵਿੱਚ ਨਹੀਂ ਆ ਸਕਦਾ। ਸੋ ਇਸ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਅੱਜ ਸਾਨੂੰ ਤੀਜੇ ਸ਼ਲੋਕ ਅੰਦਰ ਇਹ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਭਾਈ ਜਵਾਨੀ ਲੰਘ ਗਈ, ਹੁਣ ਬੁਢੇਪਾ ਆ ਗਿਆ ਹੈ, ਬੁਢੇਪੇ ਨੇ ਜਵਾਨੀ ਤੇ ਜਿੱਤ ਪ੍ਰਾਪਤ ਕਰ ਲਈ, ਜਵਾਨੀ ਨੂੰ ਜਿੱਤ ਲਿਆ, ਹੁਣ ਵੀ ਤੇਰੇ ਕੋਲ ਸਮਾਂ ਹੈ, ਹੁਣ ਵੀ ਕਹਿੰਦੇ ਤੂੰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ, ਨਹੀਂ ਤੇ ਕਹਿੰਦੇ ਔਧ ਜਿਹੜੀ ਹੈ ਉਹ ਬੀਤਦੀ ਜਾ ਰਹੀ ਹੈ, ਸਮੇਂ ਨੇ ਜਿਹੜਾ ਉਹ ਕਦੀ ਵੀ ਰੁਕਣਾ ਨਹੀਂ। ਸੋ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਅੱਜ ਇਹ ਉਪਦੇਸ਼ ਬਖਸ਼ਿਸ਼ ਕੀਤਾ ਹੈ। ਬੋਲਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਯੋਗ ਹੈ ਜੀ। ਜੇ ਵੀਡੀਓ ਚੰਗੀ ਲੱਗੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।